Bold Punjab TV ground zero ਤੇ ਪਹੁੰਚਿਆ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਘਰਾਂ ਦੇ ਕੀ ਹਾਲਾਤ ਨੇ, ਕਿੰਨਾ ਪਾਣੀ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਇੱਧਰ ਨਜ਼ਰ ਮਾਰੋ, ਲੋਕ ਛੱਤਾਂ ਤੇ ਬੈਠੇ ਨੇ। ਪਾਣੀ ਖੇਤਾਂ 'ਚ, ਘਰਾਂ 'ਚ ਵੜ ਚੁੱਕਿਆ। 2-2, 3-3 ਫੁੱਟ ਤੋਂ ਉੱਪਰ ਜਿਹੜਾ ਪਾਣੀ ਆ ਉਹ ਇੱਥੇ ਦੇਖਿਆ ਜਾ ਸਕਦਾ ਹੈ। ਫਿਰੋਜ਼ਪੁਰ ਦੇ ਨਾਲ ਕਿਲਚੇ ਦੀਆਂ ਇਹ ਤਸਵੀਰਾਂ ਨੇ, ਨਾਲ ਬਸਤੀ, ਲੋਕ ਘਰਾਂ ਦੇ ਵਿੱਚੋਂ ਸਮਾਨ ਵੀ ਚੱਕ ਕੇ ਬੰਨਾਂ ਤੇ ਲਿਜਾਂਦੇ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਹਾਲਾਤ ਕਾਫੀ ਜ਼ਿਆਦਾ ਮਾੜੇ ਨੇ। ਬਾਕੀ ਗੱਲਬਾਤ ਵੀ ਕਰ ਲੈਂਦੇ ਆ। ਬਾਈ ਜੀ, ਬਾਈ ਆਹੀ ਪਿੰਡ ਤੁਹਾਡਾ?
10 ਫੁੱਟ ਪਾਣੀ ਵਧ ਗਿਆ। ਆਹੀ ਪਿੰਡ ਜੀ।
ਕਿੰਨਾ ਪਾਣੀ ਆ?
ਬਹੁਤ ਪਾਣੀ ਬਸ।
ਕਿੰਨੇ ਫੁੱਟ ਹੋਏਗਾ?
8-9 ਫੁੱਟ ਹੈਗਾ ਜੀ।
ਇੱਧਰ ਸਾਈਡ ਤੇ?
ਹਾਂ।
ਇਹ ਸੜਕ ਤੇ ਮਤਲਬ 4 ਫੁੱਟ ਦਾ ਸੜਕ ਤੇ ਵੀ ਹੈਗਾ ਅੱਛਾ।
ਜ਼ਿਆਦਾ ਜੀ। ਹਾਂਜੀ।
ਇਹ ਫਿਰ ਕਿਵੇਂ ਮਾਹੌਲ ਚੱਲ ਰਿਹਾ ਰਾਤ ਦਾ?
ਬਹੁਤ ਚੱਲਦਾ ਜੀ, ਖਰਾਬ ਚੱਲ ਰਿਹਾ, ਬਹੁਤ ਖਰਾਬ ਚੱਲ ਰਿਹਾ।
23 ਚ ਵੀ ਐਵੇਂ ਹੀ ਸੀ?
ਹਾਂ, 23 88 ਜੀ ਬਹੁਤ ਵਾਧੂ ਸੀ ਜੀ।
88 ਤੁਸੀਂ ਦੇਖਿਆ?
ਹਾਂ, ਦੇਖਿਆ ਜੀ।
ਕਿੰਨਾ ਕੁ ਪਾਣੀ ਸੀ 88 ਚ?
88 ਮਸੇ ਬਚੇ, ਅਗਨ ਬੋਰਡ ਕੇ ਕੱਢ ਕੇ ਲਗਾਏ, ਮਿੰਟਰੀ ਲਗਾਏ ਸੀ ਕੱਢ ਕੇ।
ਅਗਨ ਬੋਰਡ ਤੇ?
ਹਾਂ।
ਤੇ ਮਿੰਟਰੀ ਵਾਲੇ ਤਾਂ ਹੁਣ ਵੀ ਅਗਨ ਬੋਰਡ ਲਈ ਬੈਠੇ ਹਨਾ?
ਹਾਂਜੀ, ਉਹ ਹਾਂਜੀ ਹਾਂਜੀ।
ਔਖਾ ਕੰਮ ਆ।
ਔਖਾ ਬਹੁਤ ਕੰਮ ਹੈ। ਹਾਂਜੀ।
ਤੇ ਫਿਰ ਭਾਜੀ ਬੱਚੇ ਮੈਂ ਦੇਖਿਆ ਬੱਚੇ ਇੱਥੇ ਤੁਹਾਡੇ ਨਾਲ ਹੀ ਆ, ਬੱਚਿਆਂ ਨੂੰ ਕਿਉਂ ਨਹੀਂ ਭੇਜਿਆ?
ਨਾਲ ਹੀ ਸਾਡੇ ਬੱਚੇ ਆਖੇ ਨਹੀਂ ਜਾਂਦੇ ਜੀ, ਅਸੀਂ ਕਿੱਧਰ ਜਾਵਾਂਗੇ ਅਸੀਂ ਦੱਸ।
ਨਹੀਂ ਜਾਂਦੇ ਬੱਚੇ?
ਨਹੀਂ ਜਾਂਦੇ ਜੀ।
ਤੇ ਬੱਚਿਆਂ ਨੂੰ ਕਿਤੇ ਛੱਡ ਆਉਣਾ ਸੀ ਕਿਤੇ ਰਿਸ਼ਤੇਦਾਰ ਹੈ?
ਨਹੀਂ ਜਾਂਦੇ, ਰਿਸ਼ਤੇ ਬਹੁਤ ਕਿਹਾ ਸੀ, ਨਹੀਂ ਚੱਲ ਜਾਂਦੇ ਜੀ।
ਬੱਚੇ ਡਰਦੇ ਨਹੀਂ ਪਾਣੀ ਤੋਂ?
ਨਹੀਂ ਜਾਂਦੇ, ਹੁਣ ਤੁਹਾਡੇ ਨਾਲ ਹੀ ਜਾਵਾਂਗੇ।
ਅੱਛਾ।
ਹਾਂਜੀ।
ਤੇ ਇਹ ਭਾਜੀ ਤੁਸੀਂ ਬਿਲਕੁਲ ਸਰਹੱਦ ਤੇ ਬੈਠੇ ਹੋ, ਇੱਥੇ ਨਾਲ ਸਰਹੱਦ ਆ?
ਹਾਂਜੀ ਹਾਂਜੀ ਹਾਂਜੀ।
ਤਾਰ ਅੱਛਾ, ਤੁਹਾਡੇ ਘਰਾਂ ਤੋਂ ਦੂਰ ਆ।
ਤਾਰ ਬਹੁਤ ਦੂਰ ਇੱਥੋਂ। ਹਾਂਜੀ ਹਾਂਜੀ।
ਕਿੰਨੀ ਕੁ ਹੈਗੀ? ਅੱਧਾ ਕਿੱਲਾ? ਉਹ ਅੱਧਾ ਕੁ ਕਿਲੋਮੀਟਰ ਹੈਗੀ ਆ।
ਨਹੀਂ ਜ਼ਿਆਦਾ, ਕਿਲੋ 1.5 ਕਿਲੋਮੀਟਰ ਹੈ ਜੀ।
ਅੱਛਾ, ਤੇ ਇਹ ਫਿਰ ਇੱਥੇ ਹੋਰ ਪਹੁੰਚਿਆ ਤੁਹਾਡੇ ਕੋਲ ਕੋਈ?
ਹਾਂ। ਨਹੀਂ ਪਹੁੰਚਿਆ ਕੋਈ।
ਕੋਈ ਪ੍ਰਸ਼ਾਸਨ?
ਨਹੀਂ ਪਹੁੰਚਿਆ ਜੀ, ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ?
ਹਾਂਜੀ।
ਅੱਛਾ, ਕੋਈ ਰੋਟੀ ਪਾਣੀ ਦਾ ਫਿਰ ਕਿਵੇਂ ਚੱਲਦਾ?
ਨਹੀਂ ਬਾ ਆਪਦਾ ਹੀ ਖਾਈ ਜਾਂਦੇ, ਮਾੜਾ ਮੋਟਾ ਕਿਹੜਾ ਚੱਲਦਾ ਗੁਜ਼ਾਰਾ ਕਿਤੇ।
ਤੇ ਫਿਰ ਰਾਤ ਨੂੰ ਛੱਤਾਂ ਤੇ ਬਹਿ ਜਾਂਦੇ ਹੋ?
ਉਹ ਛੱਤਾਂ 'ਤੇ ਪੈ ਜਾਂਦੇ ਬਾਹਰ।
ਕਾਰਨ ਪਾਣੀ ਵੱਧਦਾ ਰਾਤ ਨੂੰ?
ਬਹੁਤ ਵੱਧ ਗਿਆ ਰਾਤ ਦਾ, ਵਧੀ ਜਾਂਦਾ।
ਹੂੰ। ਅੱਛਾ, ਕੋਈ ਲੀਡਰ ਲੂਡਰ ਨਹੀਂ ਆਏ ਇੱਥੇ?
ਨਹੀਂ ਆਏ ਲੀਡਰ ਜੀ।
ਨਹੀਂ ਆਏ?
ਨਹੀਂ ਲੀਡਰ ਆਏ ਕੋਈ। ਹਾਂਜੀ।
ਅੱਛਾ, ਤੇ ਮੁਆਵਜ਼ਾ ਮੁਆਵਜ਼ਾ 23 ਵਾਲਾ?
ਕੁਛ ਨਹੀਂ ਮਿਲਿਆ ਮਾਜਵਾ ਨਾ ਕੁਛ ਦੇ, ਨਾ 88 ਮਿਲਿਆ ਨਾ ਦੂਜੇ 23 ਦਾ ਮਿਲਿਆ।
ਹੂੰ
ਉਹ ਹੀ ਕਹਿੰਦਾ ਮਿਲਿਆ, ਬਸ ਸੁੱਕੇ ਲੈ ਦੂਜੀ ਸਾਡੇ ਵਰਗੇ ਰਹਿ ਜਾਂਦੇ ਵਿੱਚ।
ਹੂੰ ਹੂੰ।
ਹਾਂ। ਹਾਂਜੀ।
ਵਾਕਿਆ ਹੀ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਖਰਾਬ ਨੇ ਇਹਨਾਂ ਦੇ ਇੱਥੇ ਦੇਖੇ ਜਾ ਸਕਦੇ ਨੇ, ਕਿਉਂਕਿ ਆ ਥੱਲੇ ਟਾਇਰਾਂ ਨੂੰ ਨਜ਼ਰ ਮਾਰੋ, ਪਾਣੀ ਕਿੰਨਾ ਕਿੰਨਾ ਹੈ, ਕਿਉਂਕਿ ਪੈਦਲ ਤਾਂ ਚੱਲਣਾ ਇੱਥੇ ਔਖਾ ਹੈ। ਆਹ ਵੇਖ ਲਓ, ਹੁਣ ਤਕਰੀਬਨ ਟਰੈਕਟਰ ਜਿਹੜਾ ਉਹ ਇੱਥੋਂ ਡੁੱਬ ਚੁੱਕਿਆ ਹੈ, ਕਿਉਂਕਿ ਪਾਣੀ ਕਾਫੀ ਜ਼ਿਆਦਾ ਵਧਿਆ ਹੋਇਆ ਇੱਥੇ, ਕਾਫੀ ਜ਼ਿਆਦਾ ਪਾਣੀ ਦਾ ਪੱਧਰ ਹੈ। 3-3, 4-4 ਫੁੱਟ ਪਾਣੀ ਜਿਹੜਾ ਉਹ ਇੱਥੇ ਦੇਖਿਆ ਜਾ ਸਕਦਾ। ਇਹ ਤਸਵੀਰਾਂ ਜਿਹੜੀਆਂ ਨੇ ਇਹ ਲਾਈਵ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਲਚੇ ਪਿੰਡ ਦੇ ਨਾਲ ਬਸਤੀ ਗਣੇਸ਼ੇ ਵਾਲੀ, ਗਣੇਸ਼ੇ ਵਾਲੀ ਤੋਂ, ਜਿੱਥੇ ਲੋਕ ਮਦਦ ਦੀ ਗੁਹਾਰ ਲਾ ਰਹੇ ਨੇ ਕਿ ਸਾਨੂੰ ਮਦਦ ਕੀਤੀ ਜਾਵੇ, ਕੋਈ ਰਾਸ਼ਨ ਪਾਣੀ ਵੀ ਸਾਡੇ ਤੱਕ ਪਹੁੰਚਾਇਆ ਜਾਵੇ ਔਰ ਸਾਡੇ ਤੱਕ ਕੁਝ ਨਾ ਕੁਝ ਪਸ਼ੂਆਂ ਦੇ ਚਾਰੇ ਲਈ ਵੀ ਕੋਈ ਸਹਾਇਤਾ ਕੀਤੀ ਜਾਵੇ।
ਹਾਂ, ਗਰੇਸੇ ਵਾਲੇ।
ਤਾਂ ਫਿਲਹਾਲ ਦੀ ਘੜੀ ਲੋਕ, ਨੌਜਵਾਨ, BSF, army, ਪ੍ਰਸ਼ਾਸਨ ਇੱਥੇ ਬੰਨ ਤੇ ਜ਼ਰੂਰ ਪਹੁੰਚਿਆ ਹੈ। ਬੰਨ ਤੋਂ ਜਿਹੜਾ ਤੁਸੀਂ ਵੇਖ ਸਕਦੇ ਹੋ ਕਿ ਬੰਨ ਤੋਂ ਅਗਨਬੋਟ ਇੱਥੋਂ ਯਾਨੀ ਕਿ ਕਿਸ਼ਤੀਆਂ ਰਾਹੀਂ ਜਿਹੜੇ ਘਰ ਗਾਂਹ ਨੇ ਉਹਨਾਂ ਨੂੰ ਇੱਥੇ ਲਿਆਂਦਾ ਜਾ ਰਿਹਾ, ਉਹਨਾਂ ਨੂੰ ਬਾਹਰ ਉੱਚੀਆਂ ਜਗ੍ਹਾ ਤੇ ਕੱਢ ਕੇ ਲਿਆਂਦਾ ਜਾ ਰਿਹਾ ਕਿ ਉਹਨਾਂ ਨੂੰ ਉੱਚੀਆਂ ਜਗ੍ਹਾ ਤੇ ਲਿਆ ਕੇ ਸੇਫ ਕੀਤਾ ਜਾਵੇ। ਇਸ ਤਰੀਕੇ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਲਾਈਵ ਸਾਂਝੀਆਂ ਕਰ ਰਹੇ ਹਾਂ Bold Punjab TV ਤੋਂ। ਔਰ ਸਾਡੀ ਇੱਕੋ ਹੀ ਮਿਸ਼ਨ ਆ ਕਿ ਜਿਹੜੇ ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਹੜੇ ਲੋਕ ਡੁੱਬ ਗਏ ਨੇ, ਇੱਥੋਂ ਹੀ ਮਦਦ ਦੇ ਲਈ ਕੋਈ ਪਹੁੰਚੇ ਨਾ ਪਹੁੰਚੇ, ਪਰ ਸਾਡਾ ਚੈਨਲ, ਸਾਡੀ ਟੀਮ ਇਹਨਾਂ ਤੱਕ ਜ਼ਰੂਰ ਪਹੁੰਚੇ, ਇਹਨਾਂ ਤੱਕ ਹਰੇਕ ਚੀਜ਼ ਮੁਹੱਈਆ ਕਰਾਉਣ ਦੇ ਲਈ ਅਪੀਲ ਜ਼ਰੂਰ ਕਰੇ। ਔਰ ਅਸੀਂ ਵੀ ਕਹਿੰਦੇ ਕਿ ਜਿਹੜੇ ਸਮਾਜ ਸੇਵੀ ਲੋਕ ਨੇ, ਜਿਹੜੀਆਂ ਕੋਈ ਲੰਗਰ ਜਾਂ ਕੋਈ ਪਸ਼ੂਆਂ ਦੇ ਚਾਰੇ ਲਈ ਕੋਈ ਵੀ ਵਿਅਕਤੀ ਇੱਥੇ ਮਦਦ ਕਰਨ ਦੇ ਲਈ ਆ ਸਕਦਾ ਹੈ ਤਾਂ ਜ਼ਰੂਰ ਇਹਨਾਂ ਦੀ ਮਦਦ ਕਰਨ ਦੇ ਲਈ ਇੱਥੇ ਪਹੁੰਚੇ, ਕਿਉਂਕਿ ਰੋਟੀ ਜਾਂ ਪਸ਼ੂਆਂ ਦੇ ਚਾਰੇ ਦੇ ਲਈ ਇਹ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ ਔਰ ਉਹ ਚੀਜ਼ਾਂ ਇੱਥੇ ਜ਼ਰੂਰ ਪਹੁੰਚਾਈਆਂ ਜਾਣ, ਕਿਉਂਕਿ ਚਾਰੇ ਪਾਸੇ ਦੇ ਹਾਲਾਤ ਜਿਹੜੇ ਨੇ ਉਹ ਇੱਕਮਿੱਕ ਨੇ, ਚਾਰੇ ਪਾਸੇ ਜਿਹੜਾ ਪਾਣੀ ਹੀ ਪਾਣੀ ਆ। ਔਰ ਇਹ ਬੰਨ ਤੇ ਹੁਣ ਅਸੀਂ ਆਏ ਹਾਂ ਉਧਰੋਂ ਪਾਣੀ ਦੇ ਵਿੱਚੋਂ, ਔਰ ਬੰਨ ਦੇ ਉੱਪਰ ਹੀ ਲੋਕ ਜਿਹੜੇ ਨੇ ਉਹ ਖੜੇ ਨੇ ਇੱਥੇ। ਔਰ ਇਹ ਬੰਨ ਦੇ ਇਧਰਲੇ ਪਾਸੇ ਹਜੇ ਏਰੀਆ ਸੇਫ ਆ, ਔਰ ਇਧਰਲੇ ਪਾਸੇ ਤੁਹਾਨੂੰ ਅਸੀਂ ਤਸਵੀਰ ਦਿਖਾਈ ਆ ਜਿਹੜੀ ਹੁਣ ਟਰੈਕਟਰ ਤੇ ਅਸੀਂ ਦਿਖਾ ਕੇ ਲਿਆਏ ਆ, ਉਹ ਇਧਰਲੇ ਪਾਸੇ ਦੀ ਤਸਵੀਰ ਆ। ਔਰ ਇਹ ਸਾਰੇ ਘਰ ਦੂਰ ਤੱਕ ਜਿਹੜੇ ਨੇ ਇਹ ਪਾਣੀ ਦੀ ਚਪੇਟ ਦੇ ਵਿੱਚ ਨੇ ਔਰ ਪੂਰੇ ਬੁਰੇ ਹਾਲਾਤ ਨੇ ਲੋਕਾਂ ਦੇ। ਔਰ ਇੱਥੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਮਦਦ ਦੇ ਲਈ ਪਹੁੰਚ, ਲੋਕ ਇੱਧਰ ਬਸਤੀਆਂ 'ਚ ਤਾਂ ਕਹਿ ਰਹੇ ਵੀ ਨਹੀਂ ਪਹੁੰਚਿਆ, ਬਾਕੀ ਕਿਤੇ ਨਾ ਕਿਤੇ ਪ੍ਰਸ਼ਾਸਨ ਪਹੁੰਚ ਵੀ ਰਿਹਾ, ਕਿਤੇ ਨਹੀਂ ਵੀ ਪ੍ਰਸ਼ਾਸਨ ਪਹੁੰਚ ਰਿਹਾ। ਬਾਕੀ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਮਾੜੇ ਨੇ। ਹਾਲਾਤ ਕਿਵੇਂ ਦੇ ਨੇ ਜੀ?
ਹਾਲਾਤ ਮਾੜੇ ਨੇ।
ਕਿੰਨੇ ਕੁ?
ਬਹੁਤ ਹੀ।
ਤੁਹਾਡਾ ਕਿਹੜਾ ਪਿੰਡ ਆ?
ਨਹੀਂ, ਸਾਡਾ ਪਿੰਡ ਤਾਂ ਪਿੱਛੇ ਹੀ ਹੈ।
ਪਿੱਛੇ ਆ। ਇੱਥੇ ਇਹਨਾਂ ਨੂੰ ਜੇ ਵੇਖਦੇ ਜੇ ਤੁਸੀਂ, ਹਾਲਾਤ ਕਿਵੇਂ ਦੇ ਨੇ ਇਹਨਾਂ ਲੋਕਾਂ ਨੂੰ ਵੇਖ ਕੇ?
ਹਾਲਾਤ ਦਿਖਦੇ ਹੀ ਪਏ ਨੇ।
ਮਾੜੇ ਨੇ?
ਮਾੜੇ ਨੇ।
ਤੁਸੀਂ ਕਿੱਥੋਂ ਦੇ ਹੋ ਬਾਈ ਜੀ?
ਕਿਲਚੇ ਪਿੰਡ ਦੇ ਜੀ।
ਕਿਲਚੇ। ਤੁਹਾਡੇ ਪਿੰਡ ਵੀ ਪਾਣੀ ਹੈ?
ਹਾਂਜੀ, ਬਹੁਤ ਪਾਣੀ ਹੈ ਜੀ। 4 ਤੋਂ 5 ਫੁੱਟ ਹੋਣਾ ਜ਼ਮੀਨਾਂ ਵਿੱਚ ਜੀ।
ਤੇ ਘਰਾਂ 'ਚ ਫਿਰ ਬੈਠੇ ਜਾਂ
ਘਰਾਂ 'ਚ ਬੈਠੇ ਹੋਏ ਜੀ, ਛੱਤਾਂ ਤੇ ਚੜ੍ਹ ਕੇ ਬੈਠੇ ਹੋਏ ਆ, ਮਾਲ ਡੰਗਰ ਵਿੱਚ ਹੀ ਹੈ ਤੇ ਬਹੁਤ ਔਖਾ ਕੰਮ ਹੋ ਗਿਆ ਜੀ।
ਕੋਈ ਮਦਦ ਮੁਦਦ ਪਹੁੰਚੀ ਬਾਈ?
ਮਦਦ ਤਾਂ ਕੋਈ ਨਹੀਂ ਪਹੁੰਚੀ ਜੀ ਅਜੇ।
ਅੱਛਾ।
ਅਜੇ ਤੱਕ ਕੋਈ ਮਦਦ ਨਹੀਂ ਪਹੁੰਚੀ।
ਤੇ ਪਾਣੀ ਵੱਧ ਰਿਹਾ ਕਿ ਘਟ ਰਿਹਾ?
ਪਾਣੀ ਵੱਧ ਰਿਹਾ ਜੀ।
ਵੱਧ ਰਿਹਾ?
ਵੱਧ ਰਿਹਾ ਜੀ।
ਪਾਣੀ ਬਹੁਤ ਵਧੀ ਜਾਂਦਾ ਜੀ।
ਤੇ ਫਿਰ ਇਹਦਾ ਭਾਈ ਹੱਲ ਤਾਂ ਕੋਈ ਹੈਗਾ ਨਹੀਂ ਹਨਾ?
ਇਹਦਾ ਹੱਲ ਤਾਂ ਕੋਈ ਨਹੀਂ ਹੈਗਾ ਜੀ।
ਜੇ ਚਾਹਵੇ ਪ੍ਰਸ਼ਾਸਨ ਪਾਣੀ ਆਉਣ ਤੋਂ ਪਹਿਲਾਂ, ਲੋਕਾਂ ਦੇ ਡੁੱਬਣ ਤੋਂ ਪਹਿਲਾਂ ਕੁਝ ਕਰ ਸਕਦਾ ਪ੍ਰਸ਼ਾਸਨ?
ਕਰ ਸਕਦਾ ਜੀ, ਕਰ ਸਕਦਾ ਜੀ, ਬਚਾ ਵੀ ਸਕਦਾ ਹੈ, ਪਾਣੀ ਤੋਂ ਬਚਾ ਵੀ ਸਕਦਾ, ਜਨਤਾ ਵੀ ਕੱਢ ਸਕਦਾ ਹੈ। ਹੁਣ ਜਨਤਾ ਵਿੱਚ ਫਸੀ ਬੈਠੀ ਹੈ, ਡੰਗਰ ਵੀ, ਮਾਲ ਡੰਗਰ ਵਿੱਚ ਸਾਰਾ ਕੁਝ ਫਸਿਆ ਬੈਠਾ ਜੀ।
ਹਾਂ, ਹੁਣ ਜੇ ਪਸ਼ੂਆਂ ਨੂੰ ਲਿਆਉਣਾ ਹੋਵੇ, ਪਸ਼ੂ ਤਾਂ ਆ ਹੀ ਨਹੀਂ ਸਕਦੇ।
ਨਹੀਂ ਆ ਨਹੀਂ ਆ ਸਕਦੇ।
ਬੇੜੀਆਂ 'ਚ ਤਾਂ ਆ ਹੀ ਨਹੀਂ ਸਕਦੇ।
ਬਜ਼ੁਰਗ ਜਿਹੜੇ ਉਹ ਵੀ ਨਹੀਂ ਆ ਸਕਦੇ, ਉਹ ਤਾਂ ਬੋਟ ਤੇ ਹੀ ਆਉਣਗੇ।
ਮੰਦੜੇ ਹਾਲਾਤ ਨੇ ਇੱਥੇ ਇਹਨਾਂ ਲੋਕਾਂ ਦੇ, ਕਿਉਂਕਿ ਮੁਸ਼ਕਲ ਤਾਂ ਹੁੰਦੀ ਆ, ਕਿਉਂਕਿ ਇੰਨਾ ਪਾਣੀ ਚਾਰੇ ਪਾਸੇ ਆ ਜੇ ਇੱਕਦਮ ਔਰ ਲੋਕਾਂ ਨੂੰ ਭਣਕ ਵੀ ਨਾ ਲੱਗੇ, ਰਾਤੋਂ ਰਾਤ ਛੱਤਾਂ ਦੇ ਸਮਾਨ ਲਿਜਾਣਾ ਪਵੇ ਔਰ ਇਹ ਅਨਾਉਂਸਮੈਂਟ ਕਰ ਦਿੱਤੀ ਜਾਵੇ ਕਿ ਤੁਸੀਂ ਇੱਥੋਂ ਨਿਕਲ ਜਾਓ, ਉੱਚੀਆਂ ਥਾਵਾਂ ਤੇ ਚਲੇ ਜਾਓ, ਬੱਚਿਆਂ ਨੂੰ ਲੈ ਜਾਓ ਦੂਰ, ਇਹ ਅਨਾਉਂਸਮੈਂਟ ਕਰ ਦਿੱਤੀ ਜਾਵੇ, ਕਿਤੇ ਨਾ ਕਿਤੇ ਬੜਾ ਵੱਡਾ ਨੁਕਸਾਨ ਜਿਹੜਾ ਉਹ ਇਹਨਾਂ ਲੋਕਾਂ ਨੂੰ ਝੱਲਣਾ ਪੈਂਦਾ ਉਸ ਤੋਂ ਬਾਅਦ ਜਦੋਂ ਪਾਣੀ ਆ ਜਾਂਦਾ। ਇਹ ਹਾਲਾਤ ਨੇ। ਆ ਬੰਨਾਂ ਦੇ ਉੱਪਰ ਲੋਕ ਆਪਣੇ ਪਸ਼ੂ ਵਗੈਰਾ ਬੰਨ੍ਹ ਕੇ ਬੈਠੇ ਨੇ। ਐਵੇਂ ਬੰਨ ਦੇ ਉੱਪਰ ਸਾਰੇ ਦੇ ਲੋਕ ਨੇ ਜਿਹੜੇ ਉਹ ਬੈਠੇ ਨੇ ਆਪਣੇ ਬਚਾਅ ਦੇ ਲਈ। ਤਸਵੀਰਾਂ ਤੁਹਾਡੇ ਨਾਲ ਅਸੀਂ ਲਾਈਵ ਸਾਂਝੀਆਂ ਕੀਤੀਆਂ ਨੇ ਗਰਾਊਂਡ ਜ਼ੀਰੋ ਤੋਂ। ਤੁਹਾਡੀ ਇਸ ਬਾਰੇ ਕੀ ਰਾਏ ਆ, ਉਹਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। Bold Punjab TV ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਲੋਕ ਘਰਾਂ ਨੂੰ ਛੱਡ ਕੇ ਆ ਬੱਸ ਅੱਡਿਆਂ ਦੇ ਵਿੱਚ ਬੰਨ ਦੇ ਉੱਪਰ ਬੈਠਣ ਲਈ ਮਜਬੂਰ ਹੋ ਗਏ ਨੇ, ਕਿਉਂਕਿ ਚਾਰੇ ਪਾਸੇ ਪਾਣੀ ਦਾ ਕਹਿਰ ਆ, ਸਤਲੁਜ ਦੇ ਪਾਣੀ ਦਾ ਕਹਿਰ ਆ। ਪੂਰੇ ਪਿੰਡਾਂ ਦੇ ਵਿੱਚ 3-3, 4-4, 5-5 ਫੁੱਟ ਵੀ ਕਈ ਜਗ੍ਹਾ ਤੇ ਜਿਹੜਾ ਪਾਣੀ ਆ ਚੁੱਕਿਆ। ਮਾਲ ਡੰਗਰ ਪਸ਼ੂ ਇੱਥੇ ਬੰਨੇ ਨੇ ਬੰਨ ਤੇ, ਕਿਉਂਕਿ ਉੱਚਾ ਹੈ, ਕਿਉਂਕਿ ਇਸ ਤੋਂ ਅੱਗੇ ਦਰਿਆਈ ਏਰੀਆ ਹੈ। ਔਰ ਆ ਸਾਰੇ ਲੋਕ ਇੱਥੇ ਬੈਠੇ ਨੇ। ਇਹ ਪਿੰਡ ਨਿਹਾਲੇ ਕਿਲਚੀ ਆ, ਉਹ ਸਾਹਮਣੇ ਤਸਵੀਰ ਵੇਖ ਲਓ ਤੁਸੀਂ, ਤੁਹਾਡੇ ਨਾਲ ਲਾਈਵ ਜਿਹੜੀ ਤਸਵੀਰ ਆ ਇਹ ਸਾਂਝੀ ਕਰ ਰਹੇ ਹਾਂ। ਔਰ ਇੱਥੇ ਤੁਸੀਂ ਆ ਨਜ਼ਰ ਮਾਰੋ ਕਿ ਬੈਗ, ਬੱਚੇ, ਸਮਾਨ ਸਾਰਾ ਇੱਥੇ ਜੋ ਵੀ ਭਾਂਡਾ ਟਿੰਡਾ ਉਹ ਇੱਥੇ ਰੱਖ ਕੇ ਲੋਕ ਬੈਠੇ ਨੇ। ਮਜਬੂਰ ਹੋਣਾ ਪਿਆ ਉਹਨਾਂ ਨੂੰ ਇੱਥੇ ਬੈਠਣ ਦੇ ਲਈ, ਕਿਉਂਕਿ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਇੱਥੋਂ ਦੇ ਖਰਾਬ ਨੇ। ਚਾਰੇ ਪਾਸੇ ਏਰੀਏ ਦੇ ਵਿੱਚ ਪਾਣੀ ਹੀ ਪਾਣੀ ਜਿਹੜਾ ਦੇਖਿਆ ਜਾ ਸਕਦਾ। ਲੋਕ ਆਪਣੀਆਂ ਜਾਨਾਂ ਬਚਾ ਕੇ ਜਾਂ ਆਪਣੇ ਪਸ਼ੂ ਡੰਗਰ ਨੂੰ, ਬੱਚਿਆਂ ਨੂੰ ਲੈ ਕੇ ਉੱਚੀਆਂ ਜਗ੍ਹਾ ਤੇ ਵੀ ਜਿਹੜੇ ਗਏ ਨੇ। ਬਾਕੀ ਗੱਲਬਾਤ ਵੀ ਕੁਝ ਕਰ ਲੈਂਦੇ ਆ। ਇਹ ਤੁਹਾਡਾ ਕਿਹੜਾ ਪਿੰਡ ਹੈ ਜੀ?
ਕਿਲਚਾ।
ਤੇ ਕੀ ਹਾਲਾਤ ਨੇ ਉੱਥੇ?
ਬੜਾ ਪਾਣੀ ਹੈ, ਬਾਲ ਬੱਚੇ ਮੰਦੇ ਹਾਲ ਨੇ।
ਕਿੰਨਾ ਕਿੰਨਾ ਪਾਣੀ ਹੈਗਾ?
ਇੰਨਾ ਨਾ ਪਾਣੀ ਟੱਪ ਕੇ ਆਇਆ ਹੋਣਾ ਆਹ ਸੜਕ ਤੋਂ।
ਅੱਛਾ।
ਹਾਂ, ਹੁਣ ਪਾਣੀ ਟੱਪ ਕੇ ਆਇਆ।
ਤੇ ਘਰਾਂ 'ਚ ਵੀ ਵੜ ਗਿਆ ਪਾਣੀ?
ਘਰਾਂ 'ਚ ਅਜੇ ਆਸੇ ਪਾਸੇ ਫਿਰਦਾ ਕਿ ਉੱਥੇ ਉੱਥੇ ਕੋਈ ਨਹੀਂ ਚੜਾ, ਨੀਵੇਂ ਘਰ ਸਾਰੇ ਡੁੱਬੇ ਫਿਰਦੇ ਨੇ।
ਨੀਵੇਂ ਘਰਾਂ 'ਚ ਤਾਂ ਪੈ ਗਿਆ ਹੋਣਾ ਪਾਣੀ?
ਹਾਂ, ਨੀਵੇਂ ਘਰਾਂ 'ਚ ਪੈ ਗਿਆ।
ਅੱਛਾ।
ਨਾ ਕੋਈ ਮਾਲ ਡੰਗਰ ਦਾ ਚਾਰਾ ਰਹਿ ਗਿਆ, ਨਾ ਕੋਈ ਕੁਛ ਪੱਠਾ ਡੱਕਾ ਕੁਛ ਨਹੀਂ ਰਹਿ ਗਿਆ।
ਹੈ ਨਹੀਂ ਸਰ?
ਨਾ, ਕੁਛ ਨਹੀਂ।
ਤੂੜੀ ਤਾੜੀ ਤਾਂ ਭਿੱਜ ਗਈ ਹੋਣੀ ਹੈ ਨਾ?
ਤੂੜੀ 'ਚ ਪਾਣੀ ਪੈ ਗਿਆ। ਕੀ ਕਰੀਏ?
ਕੋਈ ਆਇਆ ਮਦਦ ਕਰਨ ਲਈ?
ਨਾ, ਕੋਈ ਨਹੀਂ।
ਕੋਈ ਨਹੀਂ ਪਹੁੰਚਿਆ?
ਕੋਈ ਨਹੀਂ ਇੱਥੇ ਪਹੁੰਚਾ ਜੀ।
ਅੱਛਾ।
ਹੁਣੇ ਪਹੁੰਚਦੇ ਨੇ ਜਦੋਂ ਵੋਟਾਂ ਲੈਣੀਆਂ ਹੋਣ, ਉਦੋਂ ਪਹੁੰਚਦੇ ਨੇ।
ਅੱਛਾ।
ਉਦੋਂ ਦੇਖ ਪਵੀਦਾ ਬਾਰਡਰ ਵਾਲੇ ਤੇ, ਅੱਗੇ ਪਿੱਛੇ ਨਹੀਂ ਦਿਖਦੇ ਬਾਰਡਰ ਵਾਲੇ। ਹੁਣ ਬਾਰਡਰ ਵਾਲੇ ਨਹੀਂ ਦਿਖਦੇ।
ਕਿਵੇਂ ਵੋਟ ਮੰਗਦੇ ਹੁੰਦੇ ਉਦੋਂ ਆ ਕੇ ਇੱਥੇ?
ਮਿੰਨਤਾਂ ਕਰਦੇ ਨੇ, ਤਰਲੇ ਕਰਦੇ ਨੇ, ਵੋਟ ਪਾ ਦਿਓ, ਵੋਟ ਪਾ ਦਿਓ, ਆਹ ਕੁਛ ਦਿਆਂ ਦੇ, ਆਹ ਦਿਆਂ ਦੇ, ਪਿੱਛੇ ਕੁਛ ਵੀ ਨਹੀਂ। ਹੁਣ ਪਾਣੀ ਖੇਦੇ ਪੁੱਛਦੇ ਪਏ ਤੇ ਉਹਦਾ ਸਾਨੂੰ ਕਿੰਨੇ ਪੁੱਛਣਾ ਹੈ?
ਹਾਂ, ਸਹੀ ਗੱਲ ਹੈ। ਹਾਂ, ਤੁਹਾਡੇ ਲਈ ਤਾਂ ਸਭ ਤੋਂ ਵੱਡੀ ਮੁਸੀਬਤ ਪਾਣੀ ਹੈ।
ਪਾਣੀ ਦੀ। ਹੁਣ ਆਂਦੇ, ਹੁਣ ਕੋ ਕਰਦੇ ਆਹਰਾ। ਦਿੰਦੇ ਲੈਂਦੇ ਕੋਈ ਬਾਲ ਬੱਚੇ ਨੂੰ, ਕੋਈ ਨੂੰ ਆਂਦੇ ਵੀ ਆ ਦੇਈਏ ਕੁਛ ਹੈ, ਭੁੱਖੇ ਮਰਦੇ ਪਏ ਨੇ, ਤ੍ਰੈ ਨੇ, ਪਾਣੀ 'ਚ ਡੁੱਬੇ ਫਿਰਦੇ ਨੇ ਬਾਲ ਬੱਚਾ। ਕੀ ਕਰੀਏ, ਔਖੇ ਦਿਨ ਨੇ ਸਾਡੇ ਤਾਂ। ਹੁਣ ਲੇਟ ਵੀ ਹੈਗਾ ਕੋਈ ਨਹੀਂ ਤੇ ਬਾਲ ਬੱਚਾ ਮੱਛਰ 'ਚ ਉੱਥੇ ਮਰੇ ਦਾ ਪਿਆ।
ਹਜੇ ਤਾਂ ਕੁਝ ਘਰ ਤਾਂ ਬੈਠੇ ਨੇ, ਹਨਾ?
ਬੈਠੇ ਨੇ, ਕੋਈ ਕੋਈ ਗਏ, ਕੋਈ ਬੈਠੇ ਨੇ।
ਪਰ ਘਰ ਛੱਡਣ ਨੂੰ ਦਿਲ ਤਾਂ ਨਹੀਂ ਕਰਦਾ?
ਨਹੀਂ ਕਰਦਾ, ਜਵਾਕ ਜਾਂਦੇ ਨੇ, ਕੋਈ ਤਾਂ ਨਿਕਲਦੇ ਨਹੀਂ ਬਾਹਰ ਜਵਾਕ ਤਾਂ।
ਨਹੀਂ, ਜਵਾਕ ਨਾਲ ਜਿਵੇਂ ਛੋਟੇ ਛੋਟੇ ਤੁਸੀਂ ਲਈ ਫਿਰਦੇ ਹੋ, ਇਹ ਜਵਾਕ ਇਹਨਾਂ ਨੂੰ ਪਾਸੇ ਰਿਸ਼ਤੇਦਾਰੀ ਛੱਡ ਦੇਣਾ ਸੀ ਕਿਤੇ।
ਨਹੀਂ ਇਕੱਲੇ ਜਾਂਦੇ, ਨਾਲ ਜਾਈ ਤੇ ਜਾਂਦੇ ਨੇ।
ਆਪ ਨਾਲ ਜਾਈ ਤੇ ਫਿਰ ਜਾਂਦੇ ਨੇ, ਇਕੱਲੇ ਨਹੀਂ।
ਘਰ ਛੱਡਿਆ ਨਹੀਂ ਜਾ ਸਕਦਾ।
ਜਵਾਕ ਨਹੀਂ ਜਾਂਦੇ ਤਾਂ ਅਸੀਂ ਘਰ ਮਾਲ ਡੰਗਰ ਕਿਵੇਂ ਛੱਡ ਕੇ ਜਾਈਏ? ਨਹੀਂ ਗਿਆ ਜਾਂਦਾ।
23 ਚ ਵੀ ਮਾੜੇ ਹਾਲਾਤ ਸੀ?
ਹਾਂ।
ਕਹਿੰਦੇ 19 ਚ ਵੀ ਆਇਆ ਸੀ।
ਆਹੋ, ਉਹਦਾ ਵੀ ਇਹੋ ਹਾਲ ਸੀ।
ਤੇ 88 ਚ ਵੀ ਤੁਸੀਂ ਦੇਖਿਆ ਹੋਣਾ?
88 ਦਾ ਤਾਂ ਬੜਾ ਹੀ ਪਾਣੀ, ਉਹਦਾ ਤਾਂ ਲੋੜੀ ਗਏ ਹਾਂ ਤੇ।
ਅੱਛਾ।
ਹਾਂ, ਉਹਦਾ ਤਾਂ ਲੋੜੀ ਗਏ ਹਾਂ, ਬੰਨ ਟੁੱਟ ਗਏ ਸੀ, ਦੁਲਚੀ ਕਰ ਲੋੜ ਗਏ ਸੀ ਹਾਰੇ।
ਹਾਂ।
ਮੁਸ਼ਕਲ ਵਿਰਲੇ ਵਿਰਲੇ ਬਚੇ ਨੇ ਉਹਦਾ ਤਾਂ। ਉਹਦਾ ਤਾਂ ਬੁਰੇ ਹਾਲ ਹੋਏ ਨੇ ਪਾਣੀ ਉਹਦਾ ਤਾਂ।
ਕੋਈ ਹੋਰ ਇੱਥੇ ਅਫਸਰ ਆਏ ਨੇ?
ਨਹੀਂ, ਕੋਈ ਨਾ ਜਾਏ।
ਨਹੀਂ ਆਉਂਦੇ?
ਨਹੀਂ, ਕੋਈ ਆਏ ਨਹੀਂ। ਅਫਸਰਾਂ ਨੂੰ ਕੋਈ, ਬੈਠੇ ਨੇ ਪੱਖਿਆਂ ਤੇ, ਠੰਡੀਆਂ ਥਾਵਾਂ ਤੋਂ, ਉਹਨਾਂ ਨੂੰ ਕੋਈ ਲੱਗੇ ਜਨਤਾ ਨਾਲ। ਉੱਚੇ ਥਾਂ ਤੇ।
ਕਿਵੇਂ? ਕੌਣ ਆਇਆ ਸੀਗਾ?
ਨਹੀਂ, ਮੈਂ ਨਹੀਂ ਗੱਲ।
ਅੱਛਾ, ਕੌਣ ਆ?
ਹਾਂ, ਤੇ ਫੁੱਲਰ ਆਇਆ ਸੀ।
ਅੱਛਾ, ਉਹ ਕੌਣ ਆ?
ਕਿਹੜਾ ਅੱਗੇ ਬਣਾ ਇੱਥੇ ਬਣਾਇਆ ਹੈ।
ਅੱਛਾ, ਐਮਐਲਏ।
ਹਾਂ।
ਅੱਛਾ, ਉਹ ਆਇਆ ਸੀ?
ਮੈਂ ਗੱਲ ਨਹੀਂ ਕਿਸੇ ਦੀ ਹੋਣੀ ਉਹਨੇ।
ਅੱਛਾ, ਗੱਲ ਨਹੀਂ ਸੁਣੀ।
ਨਾ।
ਤਾਂ ਬਿਲਕੁਲ ਹਾਲਾਤ ਕਾਫੀ ਜ਼ਿਆਦਾ ਮਾੜੇ ਨੇ। ਆ ਇੱਥੇ ਹੀ ਸਾਰਾ ਸਮਾਨ ਰੱਖ ਕੇ, ਆਹ ਰੋਟੀ ਵਾਲੇ ਡੱਬੇ, ਇੱਥੇ ਹੀ ਚਾਹ ਪਾਣੀ ਦਾ ਰੱਖ ਕੇ ਜਿਹੜਾ ਇਹ ਲੋਕ ਬੈਠੇ ਨੇ। ਮਜਬੂਰੀ ਵਸ ਇਹਨਾਂ ਨੂੰ ਬੈਠਣਾ ਪੈ ਰਿਹਾ। ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜਾ ਇਹਨਾਂ ਨੇ ਇੱਥੇ ਬਿਠਾਇਆ, ਕਿਉਂਕਿ ਮਜਬੂਰੀ ਆ ਇਹਨਾਂ ਲੋਕਾਂ ਦੀ ਇੱਥੇ ਬਹਿਣਾ, ਕਿਉਂਕਿ ਪਿੰਡ ਦੇ ਵਿੱਚ ਚਾਰੇ ਪਾਸੇ ਪਾਣੀ ਹੀ ਪਾਣੀ ਆ। ਆਹ ਵੇਖ ਲਓ, ਨਹੀਂ ਤਾਂ ਆਪਦੇ ਘਰ ਦੇ ਪੱਠੇ ਹੁੰਦੇ ਨੇ, ਪਰ ਆਹ ਘਾਹ ਕਿਤੋਂ ਨਾ ਕਿਤੋਂ ਵੱਢ ਕੇ ਲਿਆਂਦਾ, ਕਿਉਂਕਿ ਇਹ ਘਾਹ ਵੱਢ ਕੇ ਇਹਨਾਂ ਪਸ਼ੂਆਂ ਨੂੰ, ਇਹਨਾਂ ਡੰਗਰਾਂ ਨੂੰ ਪਾ ਕੇ ਦੁੱਧ ਵੀ ਚੋਣਾ ਔਰ ਇਸੇ ਦੁੱਧ ਨਾਲ ਹੀ ਇਹਨਾਂ ਲੋਕਾਂ ਦਾ, ਇਹਨਾਂ ਦਾ ਗੁਜ਼ਾਰਾ ਜਿਹੜਾ ਉਹ ਹੁੰਦਾ ਹੈ। ਇਹ Bold Punjab TV ਤੇ ਤੁਹਾਡੇ ਨਾਲ ਲਾਈਵ ਜਿਹੜੀਆਂ ਤਸਵੀਰਾਂ ਨੇ, ਇਹ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵਾਕਿਆ ਹੀ ਕਾਫੀ ਜ਼ਿਆਦਾ ਮਾੜੇ ਹਾਲਾਤ ਨੇ, ਇੱਥੇ ਕਾਫੀ ਜ਼ਿਆਦਾ ਮਾੜੇ ਹਾਲਾਤ ਨੇ। ਜੇ ਇਧਰਲੇ ਪਾਸੋਂ ਦੀ ਤਸਵੀਰ ਦਿਖਾਵਾਂ ਤਾਂ ਪਾਣੀ, ਜਿਹੜਾ ਪਾਣੀ ਆ ਉਹ ਕਿੱਥੋਂ ਤੱਕ ਪਹੁੰਚਿਆ, ਉਹ ਤਸਵੀਰ ਜ਼ਰੂਰ ਦਿਖਾਉਣੀ ਬਣਦੀ ਆ। ਇੱਧਰ ਆਹ ਪਿੰਡ ਆ, ਇਸ ਪਿੰਡ ਦੇ ਲੋਕ ਇੱਥੇ ਬੈਠੇ ਨੇ, ਸਾਹਮਣੇ ਪਿੰਡ ਆ ਔਰ ਇੱਥੋਂ ਪਿੰਡ ਦੇ ਵਿੱਚੋਂ ਲੰਘ ਕੇ ਆਉਣਾ ਬੜਾ ਜ਼ਿਆਦਾ ਔਖਾ। ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਲੋਕ ਘਰ ਛੱਡ ਕੇ ਇੱਥੇ ਆ ਰਹੇ ਨੇ। ਔਰ ਇੱਧਰ ਸਾਹਮਣੇ ਨਜ਼ਰ ਮਾਰ ਲਓ, ਉਹ ਇਸ ਤਰੀਕੇ ਨਾਲ ਪਾਣੀ ਆ, ਸਾਰੀ ਰੋਡ ਦੇ ਉੱਤੇ ਪਾਣੀ ਦੇਖਿਆ ਜਾ ਸਕਦਾ, ਸਾਰੀ ਰੋਡ ਦੇ ਉੱਤੇ। ਔਰ ਨਿਹਾਲੇ ਕਿਲਚੇ ਪਿੰਡ ਆ, ਇਹ ਤਸਵੀਰਾਂ ਨੇ ਔਰ ਇੱਥੇ ਕਾਫੀ ਜ਼ਿਆਦਾ ਜਿਹੜਾ ਪਾਣੀ ਉਹ ਦੇਖਿਆ ਜਾ ਸਕਦਾ, ਤੁਸੀਂ ਨਜ਼ਰ ਮਾਰ ਸਕਦੇ ਹੋ। ਔਰ ਲੋਕ ਇਸੇ ਪਿੰਡ ਦੇ ਹੀ ਉੱਠ ਕੇ ਇੱਥੇ ਉੱਚੀਆਂ ਜਗ੍ਹਾ ਤੇ ਜਾਂ ਬੰਨਾਂ ਤੇ ਆ ਕੇ ਬੈਠਣ ਲਈ ਮਜਬੂਰ ਹੋਏ ਨੇ, ਕਿਉਂਕਿ ਇਹਦੇ ਬੈਠਣਾ ਇਹਨਾਂ ਦੀ ਮਜਬੂਰੀ ਬਣ ਗਿਆ। ਘਰਾਂ 'ਚ ਪਾਣੀ ਵੜ ਗਿਆ, ਘਰਾਂ ਦੇ ਵਿੱਚ 2-2 ਫੁੱਟ ਕਈਆਂ ਦੇ, ਔਰ ਲੋਕ ਕਹਿੰਦੇ ਨੇ ਕਿ ਅਗਰ ਪਾਣੀ ਵਧਿਆ ਤਾਂ ਹੋਰ ਪਾਣੀ ਇਹਨਾਂ ਦੇ ਘਰਾਂ ਤੱਕ ਪਹੁੰਚੇਗਾ। ਹਾਲਾਂਕਿ ਝੋਨੇ ਫੁੱਲ ਨੇ ਚਾਹੇ ਦਿਖ ਰਹੇ ਨੇ ਔਰ ਕਈ ਜਗ੍ਹਾ ਤੇ ਝੋਨੇ ਡੁੱਬੇ ਨੇ ਔਰ ਚਾਰੇ ਪਾਸੇ ਪਾਣੀ ਆ, ਸੜਕਾਂ ਦੇ ਉੱਪਰੋਂ ਇਸ ਤਰੀਕੇ ਨਾਲ ਜਿਹੜਾ ਪਾਣੀ ਆ ਉਹ ਕ੍ਰਾਸ ਕਰ ਗਿਆ ਹੈਗਾ। ਹਾਲਾਤ ਕਾਫੀ ਜ਼ਿਆਦਾ ਮਾੜੇ ਨੇ ਔਰ ਮੰਗ ਲੋਕ ਕਰ ਰਹੇ ਨੇ ਕਿ ਇੱਥੇ ਮਦਦ ਕੀਤੀ ਜਾਵੇ ਸਾਡੀ, ਸਾਡੇ ਤੱਕ ਪ੍ਰਸ਼ਾਸਨ ਪਹੁੰਚੇ, ਸਾਡੇ ਤੱਕ ਸਮਾਜ ਸੇਵੀ ਲੋਕ ਪਹੁੰਚਣ, ਜਿਸ ਤੋਂ ਬਾਅਦ ਕਿ ਇਹਨਾਂ ਦੀ ਕੋਈ ਨਾ ਕੋਈ ਮਦਦ ਹੋ ਸਕੇ। ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਗਰਾਊਂਡ ਜ਼ੀਰੋ ਤੋਂ, ਜਿਹੜੀਆਂ ਗਰਾਊਂਡ ਜ਼ੀਰੋ ਤੋਂ, ਕਿਉਂਕਿ ਸਾਡਾ ਇੱਕੋ ਇੱਕ ਮਕਸਦ ਆ ਕਿ ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਲੋਕ ਨੇ, ਔਰ ਇਹ ਲੋਕਾਂ ਤੱਕ ਅਗਰ ਕੋਈ ਵੀ ਸਮਾਜ ਸੇਵੀ ਜਥੇਬੰਦੀਆਂ ਜਾਂ ਪ੍ਰਸ਼ਾਸਨ ਉਹ ਇਹਨਾਂ ਤੱਕ ਮਦਦ ਪਹੁੰਚਾਏ, ਉਹਨਾਂ ਨੂੰ ਪਤਾ ਲੱਗ ਸਕੇ ਕਿ ਆਖਿਰਕਾਰ ਇਹ ਕਿੱਥੋਂ ਦਾ ਏਰੀਆ, ਕਿੱਥੇ ਲੋਕਾਂ ਤੱਕ ਕੋਈ ਮਦਦ ਨਹੀਂ ਪਹੁੰਚੀ ਜਾਂ ਪਹੁੰਚੀ ਹੈ। ਇਸ ਲਈ ਹਰੇਕ ਘਰ ਤੱਕ ਪਹੁੰਚਣ ਦੀ ਅਸੀਂ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ ਹਾਂ। ਗਰਾਊਂਡ ਜ਼ੀਰੋ ਤੱਕ ਜਿਹੜੀ ਆ ਉੱਥੇ ਪਹੁੰਚ ਕੇ ਅਸੀਂ ਪ੍ਰਸ਼ਾਸਨ ਸਰਕਾਰ ਨੂੰ ਜਗਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ। ਤੁਹਾਡੀ ਕੀ ਰਾਏ ਆ, ਉਹ ਵੀ ਕਮੈਂਟ ਦੇ ਵਿੱਚ ਲਿਖ ਸਕਦੇ ਹੋ। Bold Punjab TV ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।